ਥੋੜ੍ਹੇ ਜਿਹੇ ਇਸ ਵੇਲੇ ਮੈਂ ਤੇ ਇਹਨਾਂ ਜਿਹੜੇ ਮਾਈਨਿੰਗ ਮੂਈਨਿੰਗ ਕਰਦੇ ਪਏ, ਉਹਨਾਂ ਨੂੰ ਇੱਕ ਬੇਨਤੀ ਕਰਦਾ ਵਾਂ ਵੀ ਲੋਕ ਪਏ ਨੇ ਕਲਪੇ। ਇਸ ਕਰਕੇ ਹੁਣ ਇਹੋ ਜਿਹੀ ਕੋਈ ਹਰਕਤ ਨਾ ਕਰੋ। ਇਹਨਾਂ ਨੇ ਲੰਮੇ ਪਾ ਕੇ ਦਰਿਆ 'ਚ ਰੋੜ੍ਹ ਦੇਣੇ ਤੇ ਲਾਸ਼ਾਂ ਇੱਥੋਂ ਨਹੀਂ ਨਿਕਲਦੀਆਂ, ਜਾ ਕੇ ਲਾਹੌਰੋਂ ਨਿਕਲਦੀਆਂ, ਉਹਦੇ ਪਰਲੇ ਪਾਸੇ ਪਾਕਿਸਤਾਨੋਂ। ਹੁਣ ਇਹ ਕੰਮ ਨਾ ਕਰਨ ਤੇ ਚੰਗੀ ਗੱਲ ਹੈ, ਲੋਕ ਅੱਕੇ ਪਏ ਨੇ। ਮੈਂ ਸੱਚੀ ਗੱਲ ਕਹਿ ਰਿਹਾ ਵਾਂ। ਬੀਬੀਆਂ ਇੱਥੇ ਜਿੱਥੇ ਹੁਣ ਆਪਾਂ ਖੜ੍ਹੇ ਆ ਨਾ, 1 ਘੰਟਾ ਪਹਿਲਾਂ ਇੱਥੇ ਬੀਬੀਆਂ ਰੋ ਕੇ ਗਈਆਂ ਨੇ। ਇੱਕ ਭੈਣ, ਬਾਈ ਜੀ, ਉਹ ਤੁਹਾਡੇ ਪਿੰਡ ਦੀ ਹੈ?
ਹਾਂਜੀ, ਹਾਂਜੀ।
ਆ ਬਾਈ ਜੀ ਨੂੰ ਪੁੱਛ ਕੇ ਵੇਖੋ, ਨੇੜੇ ਆਓ। ਇਹਨਾਂ ਦੇ ਪਿੰਡ ਦੀ ਇੱਕ ਭੈਣ ਹੈ, ਇੱਥੇ ਖੜ੍ਹੇ। ਮੈਂ ਕਿਹਾ, "ਬੀਬੀ, ਰੋਣਾ ਕਿਉਂ ਆ ਰਿਹਾ?" ਬਾਈ, ਉਹਨੇ ਜਿਹੜੀ ਗੱਲ ਕਹੀ, ਜਗਮੀਤ, ਤੈਨੂੰ ਵੀ ਰੋਣਾ ਆਏਗਾ। ਕਹਿੰਦੀ, "ਆਹ ਮਗਰਲਾ ਖੇਤ ਮੇਰਾ ਆ," ਕਹਿੰਦੀ, "ਜਿਹੜਾ ਮੈਨੂੰ ਦੀਂਹਦਾ ਨਹੀਂ ਪਿਆ।" ਕਹਿੰਦੀ, "ਹੁਣ ਮੁੰਜੀ ਆਉਣੀ ਸੀ, ਮੁੰਜਰ ਪੈਣੀ ਸੀ, ਉਸ ਤੋਂ ਬਾਅਦ ਅਸੀਂ ਇਹਨੂੰ ਫਸਲ ਨੂੰ ਜਿਹੜੀ ਰੀਝਾਂ ਦੇ ਨਾਲ ਕਹਿੰਦੀ ਮਿਹਨਤ ਕੀਤੀ ਤੇ ਕਹਿਣ ਲੱਗੀ ਅਸੀਂ ਮੰਡੀ ਲੈ ਕੇ ਜਾਣਾ ਸੀ, ਕਹਿੰਦੀ ਸਭ ਕੁਝ ਰੁੜ੍ਹ ਗਿਆ, ਖਾਣ ਨੂੰ ਕੁਝ ਨਹੀਂ। ਇਹ ਦੀਨੇ ਕੇ ਇੱਕੋ ਇੱਕ ਪਿੰਡ ਐਸਾ ਆ ਜਿਸ ਪਿੰਡ ਦਾ ਕਿੱਲਾ ਵੀ ਜ਼ਮੀਨ ਪਰਲੇ ਪਾਸੇ ਨਹੀਂ, ਸਾਰੀ ਜ਼ਮੀਨ ਇਸ ਪਾਸੇ ਆ। ਹੁਣ ਆਹ ਘਰ ਘਰ ਹੀ ਬਚੇ ਆ, ਪਿੰਡ ਦਾ ਕੱਖ ਨਹੀਂ ਬਚਿਆ ਬਾਈ ਜੀ, ਨਾ ਖਾਣ ਨੂੰ ਕੁਛ ਹੈ, ਨਾ ਡੰਗਰਾਂ ਜੋਗਾ ਕੁਛ ਹੈ। ਤੇ ਇੱਕ ਪਿੰਡ ਐਸਾ ਆ ਜਿੱਥੇ ਇੱਕ ਵੀ ਨਸ਼ਾ ਨਹੀਂ ਕਰਦਾ। ਕਮਾਲ ਦੀ ਗੱਲ ਵੇਖ, ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ। ਤੇ ਇੱਕ ਹੋਰ ਮੈਂ ਤੁਹਾਨੂੰ ਕਮਾਲ ਦੀ ਗੱਲ ਦੱਸਾਂ, ਆਹ ਤੇ ਬੰਨ੍ਹ ਦੀਂਹਦਾ ਪਿਆ ਨਾ, ਆਹ ਉਹ ਪਰਲੇ ਪਾਸੇ ਇੱਕ ਲੋਕਾਂ ਨੇ ਅੱਜ ਇੱਥੇ ਆਹ ਵੱਡਾ ਖੰਭਾ ਜਿਹਾ ਹੈ ਨਾ, ਟਾਵਰ ਹੈ, ਟਾਵਰ ਦੇ ਨਾਲ ਉਹ ਤੁਸੀਂ ਵੇਖ ਰਹੇ ਹੋ ਛੋਟਾ ਜਿਹਾ ਬੰਨ੍ਹ ਜਿਹਾ, ਇਹ ਲੋਕਾਂ ਨੇ ਆਪ ਬਣਾਇਆ ਸੀ ਸਿਰਫ ਇਸ ਕਰਕੇ ਵੀ ਜੇ ਪਾਣੀ ਆ ਗਿਆ ਘੱਟੋ ਘੱਟ ਸਾਡਾ ਬਚਾਅ ਕਰੇਗਾ। ਸਰਕਾਰ ਨੇ ਨਹੀਂ, ਲੋਕਾਂ ਨੇ। ਪਾਣੀ ਅੱਗੇ ਕੀ ਜ਼ੋਰ ਹੁੰਦਾ, ਪਾਣੀ ਉਹ ਵੀ ਰੋੜ੍ਹ ਕੇ ਲੈ ਗਿਆ। ਇਹਨਾਂ ਵਿਚਾਰਿਆਂ ਨੇ ਤੇ ਆਪਦਾ ਬਚਾਅ ਕੀਤਾ ਪਰ ਨਹੀਂ ਹੋਇਆ। ਹਾਲਾਤ ਅੱਜ ਦੇ ਜਿਹੜੇ ਬਣੇ ਹੋਏ ਨੇ, ਇੰਨੇ ਕੁ ਖਤਰਨਾਕ ਨੇ, ਜਿੰਨੇ ਦੱਸਣੇ ਔਖੇ ਹੋ ਜਾਣਗੇ, ਪਰ ਸਰਕਾਰਾਂ ਕੁਛ ਨਹੀਂ ਕਰਦੀਆਂ ਪਈਆਂ, ਆਪਣੇ ਆਪ।